ਕੁਲਦੀਪ ਸਿੰਘ। ਹਾਲਾਤ ਹੁਣ ਤੁਹਾਨੂੰ ਆਪ ਨੂੰ ਦਿਸ ਰਹੇ ਨੇ ਵੀ ਠੀਕ ਹੈ, ਹਾਲਾਤ ਮਾੜੇ ਨੇ, ਉੱਤੋਂ ਸੁਣੀ ਜਾਂਦੇ ਆ ਵੀ ਹਾਲਾਤ ਮਾੜੇ ਨੇ, ਪਰ ਸਾਨੂੰ ਖੌਫ ਨਹੀਂ ਗਾ। ਕਿਉਂ? ਅਸੀਂ ਆਪਦੇ, ਕਿਉਂ ਖੌਫ? ਅਸੀਂ ਆਪਦਾ ਪੁੱਤਰਾਂ ਤਰ੍ਹਾਂ ਅਸੀਂ ਆਪਦੀ ਖੇਤੀ ਪਾਲੀ ਏ। ਅਸੀਂ ਇਹਨੂੰ ਛੱਡ ਕੇ ਕਿਵੇਂ ਛੱਡ ਦਿਆਂਗੇ? ਅਸੀਂ ਇਹਨੂੰ ਸਾਂਭਾਂਗੇ, ਸੰਭਾਲਾਂਗੇ, ਜਿਵੇਂ ਧੀਆਂ ਪੁੱਤਰਾਂ ਨੂੰ ਸਾਂਭੀਦਾ, ਉਵੇਂ ਇਹਨੂੰ ਸਾਂਭਾਂਗੇ। ਮਾੜਾ ਜਿਹਾ ਉਹਨਾਂ ਆਖਿਆ ਵੀ ਆਪਦਾ ਛੇਤੀ ਆਪਦਾ ਸੰਭਾਲ ਲਓ, ਕਿਉਂ ਜੇ ਕਿਤੇ ਵੀ ਮਾੜਾ ਜਿਹਾ ਵੀ ਫਾਇਰਿੰਗ ਹੋ ਗਈ ਤਾਂ ਅੱਗ ਲੱਗ ਜਾਣੀ ਹੈ। ਵੀ ਇਹਨੂੰ ਜਿਹੜਾ ਇੰਨਾ ਦਾ ਇੰਨਾ ਤੁਸੀਂ 6 ਮਹੀਨੇ ਮਾਰ ਗਏ ਜੀ ਉੱਤੇ ਕਰ ਕਰਕੇ, ਆਪਦੀ ਸੰਭਾਲ ਲਓ। ਪਿੰਡ 'ਚ ਤੇ ਨਹੀਂ, ਮੁਲਕਾਂ ਦੇ ਬਾਰਡਰ ਤੇ ਹੋਣਾ ਜਾਂ ਪਾਕਿਸਤਾਨ ਦੇ ਜਾਂ ਹਿੰਦੁਸਤਾਨ ਦੇ, ਜੇ ਇੱਕ ਮਾੜੀ ਜਿਹੀ ਸ਼ਰਾਰਤ ਹੋ ਗਈ ਤੇ ਕੰਮ ਹੱਲ ਹੀ ਜਾਣਾ ਹੈ। ਤੇ ਬਰੂਦ ਹੀ ਇਹ ਵੀ ਪਿਆ ਜਿਹੜਾ ਨਾ, ਕਣਕ ਪੱਕੀ ਏ ਫੁੱਲ, ਤੂੜੀ ਮਾੜੀਆਂ ਬਣੀਆਂ ਜਾਂਦੀਆਂ, ਕਣਕ ਵੱਢ ਪਏ ਨੇ, ਜਿੱਧਰ ਅੱਗ ਲੱਗੀ ਧੂੰ ਨੇਰ ਹੀ ਹੋ ਜਾਣਾ। ਇਹ ਇੱਕ ਦੋ ਫਰਿਸ਼ਤੇ ਤਾਂ ਨਹੀਂ ਵੀ ਉੱਤੋਂ ਆਏ ਨੇ, ਹੈਂ? ਜੇ ਤੇ ਉਹਨਾਂ ਹੱਥ ਨਹੀਂ ਸਾਰਾ ਕੁਝ ਉਹਨਾਂ ਰੁਪਈਏ ਦੇ ਕੇ ਉਹਨਾਂ ਦੀਆਂ ਕੋਠੀਆਂ, ਇਹ ਸਰਕਾਰ ਕਮਲੀ ਢਾਹੀ ਜਾਂਦੀ। ਜੇ ਉਹਨਾਂ ਨੂੰ ਕੋਈ ਸਬੂਤ ਸਰਕਾਰ ਨੂੰ ਹੈ ਤਾਂ ਕੁਝ ਇਹਨਾਂ ਤੇ ਦਬਾਅ ਪਾਉਂਦੇ, ਨਹੀਂ ਤਾਂ ਤੇਰੇ ਮੇਰੇ ਤੇ ਕਿਉਂ ਨਹੀਂ ਸਰਕਾਰ ਤੈਨੂੰ ਮੈਨੂੰ ਕਿਉਂ ਨਹੀਂ ਪੁੱਛਦੀ? ਜਦੋਂ ਅਸੀਂ ਸਹੀ ਹਾਂ, ਸਾਨੂੰ ਕੁਛ ਆਂਹਦੇ ਨੇ? ਅਸੀਂ ਤਾਂ ਆਂਹਦੇ ਹਾਂ ਵੀ ਇਹਨਾਂ ਤੋਂ ਬਦਲਾ ਲੈਣਾ ਚਾਹੀਦਾ, ਭਾਵੇਂ ਕਿਸ ਤਰ੍ਹਾਂ ਲਈਏ। ਉਹਨਾਂ ਨੇ ਸਾਡੇ 28 ਮਾਰੇ ਨੇ, ਉਹਨਾਂ ਦੇ 100 ਮਾਰੀਏ ਤਾਂ ਸਾਡਾ ਸਰਦਾ।
ਸੁਖਵੰਤ ਸਿੰਘ ਜੀ। ਕੰਮ ਸਹੀ ਆ, ਆਪਦੇ ਕੰਮ ਕਰੀ ਜਾਂਦੇ ਆ। ਅੱਛਾ। ਨਹੀਂ, ਤਾਰ ਤੋਂ ਪਾਰ ਦੀ ਆ, ਉਹਨਾਂ ਤਾਂ ਕੋਈ ਪ੍ਰੋਬਲਮ ਨਹੀਂ, ਕੋਈ ਨਾ ਰੋਕ ਟੋਕ, ਕੁਛ ਨਹੀਂ ਗਾ। ਇੱਥੇ ਸਾਡੇ ਤਾਂ ਨਾਰਮਲ ਹੀ ਆ, ਕੋਈ ਇਸ ਤਰ੍ਹਾਂ ਦੀ ਕੋਈ ਉਧਰ ਹੋਏ ਹੋ ਸਕਦੇ ਆ। ਵੈਸੇ ਸਾਡੇ ਅੱਜ ਤੱਕ ਤਾਂ ਕਦੇ ਵੀ ਫੋਰਸ ਨੇ ਸਾਨੂੰ ਨਹੀਂ ਉਠਾਇਆ ਕਦੇ ਵੀ। ਲੋਕ ਜਿਵੇਂ ਜ਼ਿਆਦਾ ਫੋਰਸ ਲੱਗ ਗਈ ਜਾਂ ਆ ਗਈ ਫੌਜ ਤੇ ਡਰਦੇ ਮਾਰੇ ਸਾਡੇ ਫਿਰ ਬੰਦੇ ਚਲੇ ਜਾਂਦੇ ਆ। ਅੱਛਾ। ਵੀ ਉਹਨਾਂ ਸਾਨੂੰ ਕਦੇ ਨਹੀਂ ਕਿਹਾ ਵੀ ਤੁਸੀਂ ਉੱਠ ਜਾਓ।
ਕ੍ਰਿਸ਼ਨ ਲਾਲ। ਹਾਲਾਤ ਤਾਂ ਉੱਪਰ ਬਹੁਤ ਖਰਾਬ ਹੈ ਨਾ, ਹਾਲਾਤ ਤਾਂ ਦੇਖੀ ਜਾਂਦੇ ਜੋ ਹਾਲਾਤ ਚੱਲੀ ਜਾ ਰਹੇ ਆ। ਐਸੀ ਕੋਈ ਸਾਨੂੰ ਡਰ ਫਿਕਰ ਨਹੀਂ, ਕੋਈ ਇੱਦਾਂ ਦਾ ਹਾਲਾਤ ਨਹੀਂ ਹੈ। ਸਾਨੂੰ ਸਿਰਫ ਜੋ ਸਾਡੀ ਜਨਤਾ ਮਰੀ ਹੈ, ਸਾਨੂੰ ਉਹਦਾ ਹੱਕ ਚਾਹੀਦਾ, ਸਾਨੂੰ ਬਦਲਾ ਦਾ ਬਦਲਾ ਚਾਹੀਦਾ ਸਾਡੀ। ਪਰ ਉਹ ਅੱਜ ਸ਼ੁਰੂ ਕਰ ਦੇਣ ਜੰਗ, ਅਸੀਂ ਫੌਜ ਲਈ ਤਿਆਰ ਖੜੇ ਹਾਂ, ਅਸੀਂ ਬਹੁਤ ਤਿਆਰ ਹਾਂ। ਸਾਨੂੰ ਉਹ ਹੱਕ ਚਾਹੀਦਾ ਬਸ। ਸਾਡੇ ਜਿਹੜੇ 28 ਮਾਰੇ ਆ, 28 ਦੇ ਤਾਂ ਅਸੀਂ ਦੂਣ ਲੈਣੀ ਹੈ, ਛੱਡਣੀ ਨਹੀਂ ਅਸੀਂ ਦੂਣ ਤੋਂ। ਆਹ ਤਾਂ ਮਾੜੀ ਮੋਟੀ ਕਰਦੇ ਆ, ਫੌਜ ਠੱਲ ਲੈਂਦੀ ਹੈ, ਸ਼ਰਾਰਤ ਹੋਣ ਦਿੰਦੇ ਆ? ਉਹ ਤਾਂ ਛੇੜਖਾਨੀ ਕਰਦਾ ਹੈ, ਜਦੋਂ ਹੀ ਚਾਹੁੰਦਾ। ਭੁੱਖੇ ਨੇ ਤਾਂ ਮਰਨਾ ਹੀ, ਭੁੱਖੇ ਨੇ ਤਾਂ ਗਲ ਲੱਗਣਾ ਹੀ ਲੱਗਣਾ। ਉਹ ਭੁੱਖਾ ਦੇਸ਼ ਹੈ, ਉਹਨੇ ਭੁੱਖੇ ਨੇ ਤਾਂ ਗਲ ਲੱਗਣਾ ਹੀ ਲੱਗਣਾ। ਉਹਨੇ ਸਾਰੀ ਉਮਰ ਕਟੋਰਾ ਚੱਕਾ ਤੇ ਕਟੋਰਾ ਚੱਕਦਾ ਰਹੇਗਾ। ਇਕੱਠੇ ਆਜ਼ਾਦ ਹੋਏ ਆ, ਅੱਜ ਦੇਖੋ ਨਵੇਂ ਹਿੰਦੁਸਤਾਨ ਦੀ ਕਮਾਲ, ਕੀ ਕੁਛ ਨਹੀਂ ਹੈ। ਸਾਰਾ ਦੇਸ਼ ਵਿੱਚ ਸਭ ਕੁਝ ਹੈ। ਸਾਨੂੰ ਤਾਂ ਆਸ਼ੀਰਵਾਦ ਚਾਹੀਦੀ ਹੈ। ਅਸੀਂ ਤਾਂ 1 ਮਿੰਟ ਲਾਵਾਂਗੇ, ਜਦੋਂ ਅਸੀਂ ਇਸ ਕਾਰਨਾਮੇ ਤੋਂ ਸ਼ੁਰੂ ਹੋਏ ਤਾਂ ਅਸੀਂ ਛੱਡਣਾ ਨਹੀਂ ਇਹਨਾਂ ਨੂੰ, ਜਿੱਥੇ ਮਰਜ਼ੀ ਭੱਜ ਲੈਣ। ਨੌਜਵਾਨ ਹੈ, ਗੱਭਰੂ ਹੈ, ਬੁੱਢੇ ਤਾਂ ਨਹੀਂ ਹੈ। ਸਾਨੂੰ ਤਾਂ ਸਟੈਨ ਗਨ ਫੜਾਉਣ ਤਾਂ ਨਾ ਖੜੀਏ ਫੌਜ ਦੇ ਨਾਲ ਤਾਂ ਕਹਿ ਦੇ ਆ।
ਸਾਨੂੰ ਤਾਂ ਫੌਜ ਦੀ ਲੋੜ ਵੀ ਕੋਈ ਨਹੀਂ ਹੈ।